ਔਰ ਕਿਸੇ ਬੰਦੇ ਦੀ ਇਕੱਲੇ ਜਿਹੜੇ ਵਿਅਕਤੀ ਨੂੰ ਅਸੀਂ ਮਿਲਣ ਆਏ, ਇਕੱਲੀ ਇਹਦੀ ਸੁਣਵਾਈ ਦੀ ਗੱਲ ਨਹੀਂ, ਇੱਕ ਵਾਤਾਵਰਨ ਪੰਜਾਬ ਦੇ ਵਿੱਚ ਬਹੁਤ ਭੈ ਭੀਤ, ਦਹਿਸ਼ਤ ਦਾ ਮਾਹੌਲ ਬਣਿਆ। ਇਹ ਜਿਹੜਾ ਵਾਕਿਆਤ ਹੋਇਆ, ਇਹ ਸਾਡੀ ਪਾਰਟੀ ਦਾ ਕਿਸਾਨ ਜਿਹੜਾ ਸਾਡਾ ਵਿੰਗ ਆ ਕਾਂਗਰਸ ਪਾਰਟੀ ਦਾ, ਉਹਦਾ ਸਾਡਾ ਇੱਕ ਕਾਰਕੁਨ ਹੈ ਦਿਲਵਾਰ ਸਿੰਘ, ਪਿੰਡ ਇਹਨਾਂ ਦਾ ਹੈਗਾ ਰਾਮਾ, ਹਲਕਾ ਹੈਗਾ ਤਲਵੰਡੀ ਸਾਬੋ। ਅੱਜ ਮੇਰੇ ਨਾਲ ਜਿਹੜੇ ਤਲਵੰਡੀ ਸਾਬੋ ਤੋਂ ਸਾਡੇ ਲੜਦੇ ਨੇ ਚੋਣਾਂ, ਖੁਸ਼ਬਾਜ਼ ਸਿੰਘ ਜਟਾਣਾ, ਇਹ ਸਾਡੇ ਨਾਲ ਨੇ। ਇੱਧਰ ਖੱਬੇ ਪਾਸੇ ਮੇਰੇ ਮਹੰਤ ਸਾਹਿਬ ਖਨੌੜਾ ਸਾਹਿਬ, ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਪ੍ਰਧਾਨ ਨੇ, ਤੇ ਨਾਲ ਹੋਰ ਬਹੁਤ ਸਤਿਕਾਰਯੋਗ ਆਗੂ ਨੇ ਪਟਿਆਲੇ ਜ਼ਿਲ੍ਹੇ ਦੇ, ਔਰ ਸਾਡੇ ਕਿਸਾਨ ਵਿੰਗ ਦੇ ਸਤਵਿੰਦਰ ਸਿੰਘ ਬਿੱਟੂ ਮੇਰੇ ਨਾਲ ਖੜੇ ਨੇ। ਮੈਂ ਉਹਨਾਂ ਨੂੰ ਮਿਲਿਆ ਆਣ ਕੇ। ਪਹਿਲਾਂ ਇਮੀਡੀਏਟਲੀ ਜਿਹੜੀ ਉਹਨਾਂ ਦੀ ਵੀਡੀਓ ਆਈ ਸੀਗੀ, ਬਹੁਤ ਇੱਕ ਡਰ ਪੈਦਾ ਕਰਨ ਵਾਲੀ ਸੀਗੀ ਕਿ ਕਿਵੇਂ ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਦੰਦ ਤੋੜਤੇ। ਤੋ ਪਰਸਨਲੀ ਮੈਂ ਇਨਸਾਨੀ ਨਾਤੇ ਔਰ ਪਾਰਟੀ ਨਾਤੇ ਅਸੀਂ ਉਹਨਾਂ ਨੂੰ ਮਿਲਣ ਆਏ ਆ ਔਰ ਮੈਂ ਉਹਨਾਂ ਨੂੰ ਜਿਹੜੀ ਗੱਲ ਪੁੱਛੀ ਆ ਕਿ ਕਿਵੇਂ ਹੋਇਆ ਵਾਕਿਆ, ਤਾਂ ਉਹਨਾਂ ਨੇ ਕਿਹਾ ਕਿ ਸ਼ਰਮਾ ਢਾਬਾ ਹੈ ਚੰਨੋ ਦੇ ਲਾਗੇ ਮੇਨ ਹਾਈਵੇ ਦੇ ਉੱਤੇ, ਉੱਥੇ ਤੜਕੇ ਤਕਰੀਬਨ 4 ਕੁ ਵਜੇ ਦੇ ਕਰੀਬ ਲਗਭਗ 15 ਬੰਦਿਆਂ ਨੇ ਇਹਦੇ ਤੇ ਹਮਲਾ ਕੀਤਾ। ਔਰ ਹਮਲੇ ਦਾ ਕਾਰਨ ਜਿਹੜਾ ਵਾ, ਇਹ ਕਾਫੀ ਦਿਲਵਾਰ ਸਿੰਘ ਸੋਸ਼ਲ ਮੀਡੀਆ ਤੇ ਫੁੱਲੀ ਐਕਟਿਵ ਆਦਮੀ ਆ। ਇਹਦੀਆਂ ਤੁਸੀਂ ਅਗਰ ਆਈਡੀ ਸਰਚ ਕਰੋਗੇ ਤਾਂ ਇਹ ਖਾਸ ਤੌਰ ਤੇ ਜਿਹੜਾ ਰਿਫਾਈਨਰੀ ਵਿੱਚ, ਬਠਿੰਡਾ ਆਇਲ ਰਿਫਾਈਨਰੀ ਵਿੱਚ ਗੁੰਡਾ ਟੈਕਸ ਦਾ ਸਿਸਟਮ ਚੱਲਦਾ, ਗੈਸ ਦੀ ਚੋਰੀ ਹੁੰਦੀ ਹੈ, ਇਹ ਉਹਨੂੰ ਹਾਈਲਾਈਟ ਕਰਦਾ ਸੀ। ਔਰ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਦੀ ਐਮਐਲਏ, ਔਰ ਉਹਨਾਂ ਦੇ ਜਿਹੜੇ ਸਪੋਰਟਰਸ ਔਰ ਉਹਨਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦੀਆਂ ਜਿਹੜੀਆਂ ਜੋ ਜ਼ਿਆਦਤੀਆਂ ਤੇ ਧੱਕੇ ਸੀ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦਾ ਸੀ। ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮੌਕਾ ਦੇਖ ਕੇ ਤਲਵੰਡੀ ਸਾਬੋ ਤੋਂ ਬਾਹਰ ਪਟਿਆਲੇ ਜਿਹੜਾ ਸ਼ਰਮਾ ਢਾਬਾ, ਇਹਦੇ ਤੇ ਅਟੈਕ ਹੋਇਆ ਵਾ। ਔਰ ਇਹਨੇ ਪੁਲਿਸ ਸਟੇਟਮੈਂਟ ਜਿਹੜੀ ਆਪਣੀ ਦਿੱਤੀ ਆ, ਬਿਆਨ ਦਿੱਤੇ ਨੇ ਦਿਲਵਾਰ ਸਿੰਘ ਨੇ, ਉਹਦੇ ਚ ਲਗਭਗ 8-9 ਵਿਅਕਤੀਆਂ ਦਾ ਨਾਮ ਲਿਖਾਇਆ, ਜਿਹਦੇ ਚ ਉਹਨੇ ਐਮਐਲਏ ਬਲਜਿੰਦਰ ਕੌਰ ਦਾ ਬਾਈ ਨੇਮ ਜ਼ਿਕਰ ਕੀਤਾ ਵਾ, ਉਸ ਦੇ ਪਿਤਾ ਦਰਸ਼ਨ ਸਿੰਘ ਦਾ ਜ਼ਿਕਰ ਕੀਤਾ ਵਾ, ਉਹਦੇ ਭਾਈ ਦਾ ਜ਼ਿਕਰ ਕੀਤਾ ਵਾ, ਔਰ ਸ਼ਾਇਦ ਇੱਕ ਕੌਰ ਸਿੰਘ ਜਿਹੜਾ ਰਾਮਾ ਮੰਡੀ, ਹਾਂ, ਕੌਰ ਸਿੰਘ ਜਿਹੜਾ ਰਾਮੇ ਦਾ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਰਿਹਾ ਸਾਬਕਾ, ਉਹਨਾਂ ਸਾਰਿਆਂ ਦਾ ਬਾਈ ਨੇਮ ਜ਼ਿਕਰ ਕੀਤਾ। ਲੇਕਿਨ ਹੁਣ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਕੱਲ ਮੈਂ ਵੈਸੇ ਡੀਐਸਪੀ ਪਸਿਆਣਾ ਥਾਣੇ ਨਾਲ ਗੱਲ ਕੀਤੀ ਸੀ, ਸਬ ਡਿਵੀਜ਼ਨ ਨਾਲ, ਉਹਨਾਂ ਨੇ ਕਿਹਾ ਹਾਂਜੀ ਅਸੀਂ ਐਫਆਈਆਰ ਦਰਜ ਕੀਤੀ, ਕਿਉਂਕਿ police is very tight lipped, ਔਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਪਰ ਅੱਜ ਤੀਸਰਾ ਦਿਨ ਹੋ ਗਿਆ। ਮੇਰੇ ਸੋਰਸਸ ਕਹਿੰਦੇ ਕਿ ਐਫਆਈਆਰ ਨੰਬਰ 128 ਦਰਜ ਹੋਈ ਹੈ ਪਸਿਆਣਾ ਪੁਲਿਸ ਸਟੇਸ਼ਨ 'ਚ, ਲੇਕਿਨ ਹੈ ਅਨਆਇਡੈਂਟੀਫਾਈਡ ਵਿਅਕਤੀਆਂ ਦੇ ਖਿਲਾਫ, ਜੋ ਪੰਜਾਬ 'ਚ।